ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ, ਉਹਨਾਂ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਹੈ ਜਿਹੜੇ ਨੌਕਰੀ ਦੀ ਤਲਾਸ਼ ਕਰ ਰਹੇ ਹੈ, ਕਿਸੇ ਜੌਬ ਦੀ ਤਲਾਸ਼ ਕਰ ਰਹੇ ਹੈ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਡਾਕਖਾਨਿਆਂ ਦੇ ਵਿੱਚ ਚੁਤਾਲੀ ਹਜ਼ਾਰ ਪਲੱਸ, ਦੇਖੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਡਾਕਖਾਨਿਆਂ ਦੇ ਵਿੱਚ ਪੋਸਟਾਂ ਆਈਆਂ ਨੇ। ਗ੍ਰਾਮੀਣ ਡਾਕ ਸੇਵਕ ਪੰਜਾਬ ਦੀਆਂ ਪੋਸਟਾਂ ਨੇ ਜੀ, ਦਸਵੀਂ ਪਾਸ ਜਿਹੜੀ ਦੀ ਯੋਗਤਾ ਹੋਊਗੀ। ਤਾਂ ਦੇਖੋ ਐਡੀ ਵੱਡੀ ਗਿਣਤੀ ਦੇ ਵਿੱਚ ਚੁਤਾਲੀ ਹਜ਼ਾਰ ਪੋਸਟਾਂ ਤੋਂ ਪਲੱਸ ਜਿਹੜੀਆਂ ਪੋਸਟਾਂ ਦੀ ਜਿਹੜੀ ਵੈਕੈਂਸੀ ਉਹ ਆਈ ਹੈ। ਡਾਕ ਖਾਨਿਆਂ ਦੇ ਵਿੱਚ ਪੋਸਟਾਂ ਆਈਆਂ ਹੋਈਆਂ ਜੀ, ਯੋਗਤਾ ਦਸਵੀਂ ਹੋਊਗੀ। ਫੀਸ ਦਾ ਵੇਰਵਾ ਵੀ ਫਿਲਹਾਲ ਇਹਨਾਂ ਨੇ ਦਿੱਤਾ ਹੋਇਆ, ਜਨਰਲ ਦੇ ਲਈ ਸੌ ਰੁਪਈਆ, ਐਸ ਸੀ ਅਤੇ ਲੜਕੀਆਂ ਲਈ ਕੋਈ ਫੀਸ ਨਹੀਂ ਹੈ ਜੀ। ਜੇਕਰ ਆਪਾਂ ਅਪਲਾਈ ਕਰਨ ਦੀ ਗੱਲ ਕਰੀਏ ਤਾਂ ਆਖਰੀ ਮਿਤੀ ਜਿਹੜੀ ਇਹਦੀ ਪੰਜ ਅਗਸਤ ਦੋ ਹਜ਼ਾਰ ਚੌਵੀ ਹੈ। ਠੀਕ ਹੈ ਜੀ, ਅੱਜ ਵੀਹ ਤਰੀਕ ਹੋ ਗਈ, ਤਾਂ ਤਕਰੀਬਨ ਤੁਸੀਂ ਤੇਰ੍ਹਾਂ ਚੌਦਾਂ ਦਿਨ ਜਿਹੜੇ ਚੌਦਾਂ ਪੰਦਰਾਂ ਦਿਨ ਇਹ 'ਤੇ ਮੰਨ ਸਕਦੇ ਹੋ। ਅਤੇ ਉਮਰ ਹੱਦ ਦੀ ਜੇਕਰ ਗੱਲ ਕਰੀਏ, ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੇ ਜਿਹੜੀ ਕੈਂਡੀਡੇਟ ਨੇ ਇਹਨੂੰ ਅਪਲਾਈ ਕਰ ਸਕਦੇ ਆ ਜੀ। ਸੋ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ ਜਿਹੜੇ ਜੋਬ ਦੀ ਤਲਾਸ਼ ਵਿੱਚ ਨੇ, ਉਹ ਜਿਹੜੀ ਜੋਬ ਕਰਨਾ ਚਾਹੁੰਦੇ ਆ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਧੰਨਵਾਦ।